ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਾਣੇ? Welcome back to my YouTube channel. ਤੁਹਾਡਾ ਬਹੁਤ-ਬਹੁਤ ਸਵਾਗਤ ਆ ਮੇਰੇ YouTube channel ਤੇ ਤੇ thank you so ਮੱਚ ਜੀ ਜਿਨ੍ਹਾਂ ਨੇ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਵਾ, ਤੇ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਅੱਜ ਦਾ ਇਹ ਵਲੌਗ ਜਿਹੜਾ ਆਪਣਾ ਹੈਗਾ ਵਾ ਜੀ, ਇਹ ਹੈਗਾ ਵਾ ਆਪਣਾ ਆਇਰਨ ਫੁੱਟ bridge, ਜਿਹਨੂੰ ਆਪਾਂ ਆਈਜ਼ਨਰ ਸਟੈਗ ਵੀ ਕਹਿੰਦੇ ਆ, ਤੇ ਮੇਨਲੀ ਹੁਣ ਉਹਨੂੰ ਅੱਜ ਦੇ ਟਾਈਮ ਦੇ ਵਿੱਚ ਲਵ ਲੌਕ bridge ਕਹਿੰਦੇ ਆ। ਤੇ ਇਹਨੂੰ ਇਹ ਕਦੋਂ ਬਣਿਆ ਜਾਂ ਇਹਦਾ ਲਵ ਲੌਕ bridge ਕਿਵੇਂ ਨਾਮ ਪਿਆ, ਇਹ ਆਪਾਂ ਸਾਰਾ ਤੁਹਾਨੂੰ ਨਾਲੇ ਤੇ ਐਕਸਪਲੋਰ ਕਰਾਵਾਂਗੇ, bridge ਦਿਖਾਵਾਂਗੇ ਤੇ ਨਾਲੇ ਆਪਾਂ ਇਹ ਸਾਰਾ ਅੱਜ ਤੁਹਾਨੂੰ ਦੱਸਾਂਗੇ। ਤੇ ਜਰਮਨੀ ਦਾ ਜਿਹੜਾ frankfurt ਸ਼ਹਿਰ ਆ, ਇਹ ਫਾਈਨੈਂਸ਼ੀਅਲ ਹੱਬ ਹੀ ਨਹੀਂ ਆ, ਇੱਕ ਬਿਜ਼ਨਸ ਸਿਟੀ ਹੀ ਨਹੀਂ ਆ। ਇਹ ਐਕਸਪਲੋਰ ਕਰਨ ਵਾਸਤੇ ਇੱਥੇ ਬਹੁਤ ਕੁਝ ਆ। ਬਹੁਤ ਹੀ ਵਧੀਆ ਟੂਰਿਸਟ ਪਲੇਸ frankfurt city ਨੂੰ ਆਪਾਂ ਕਹਿ ਸਕਦੇ ਹਾਂ। ਤੇ ਲਓ ਜੀ, ਹੁਣ ਆਪਾਂ ਆ ਗਏ ਹਾਂ ਮੇਨ ਰਿਵਰ ਤੇ, ਜਿਹੜੀ ਵੈਸੇ ਵੀ ਇਹਨੂੰ frankfurt ਬਾਨਹੋਫ ਜਾਂ ਮੇਨ ਇਸੇ ਕਰਕੇ ਕਿਹਾ ਜਾਂਦਾ, ਮੇਨ ਕਹਿ ਦਿੰਦੇ ਆ ਕਿ ਇਹ ਮੇਨ ਨਦੀ ਦੇ ਉੱਪਰ ਸਥਿਤ ਆ ਸ਼ਹਿਰ ਸਾਰਾ ਹੀ। ਤੇ ਇਹ ਜਿਹੜੀ ਮੇਨ ਨਦੀ ਆ, ਇਹ ਖਤਮ ਹੋਣ ਤੇ ਹੀ ਨਹੀਂ ਆਉਂਦੀ, ਬਹੁਤ ਜ਼ਿਆਦਾ ਲੰਬੀ ਆ। ਇੱਦਾਂ ਇਹਦੇ ਉੱਪਰ bridge ਬਣੇ ਆ, ਜਿੱਦਾਂ ਇੱਕ bridge ਅੱਜ ਆਪਾਂ ਤੁਹਾਨੂੰ ਦਿਖਾਉਣਾ। ਤੇ ਲਓ ਜੀ, ਇਹ ਆ ਲਵ ਲੌਕ bridge। ਤੇ ਇਦਾਂ ਹੀ ਹੋਰ ਸਾਰੇ ਉਹ ਅੱਗੇ ਤੁਹਾਨੂੰ ਦਿਖ ਰਿਹਾ ਹੋਊਗਾ ਦੂਰ bridge ਬਣੇ ਆ, ਪਰ ਇਹ ਆ ਕਿ ਇਹ ਜਿਹੜੀ ਮਾਈਨਸ ਕਹਿ ਦਿੰਦੇ ਆ ਇਹਨੂੰ ਜਾਂ ਮੇਨ ਨਦੀ ਕਹਿ ਦਿੰਦੇ ਆ, ਇਹ ਖਤਮ ਹੋਣ ਤੇ ਹੀ ਨਹੀਂ ਆਉਂਦੀ। ਤੇ ਇਹ ਜਿਹਦੀ ਆਪਾਂ ਆਇਰਨ ਫੁੱਟ bridge ਜਿਹੜਾ ਵਾ, ਇਹਦੀ ਜੇ ਹਿਸਟੋਰੀਕਲ ਐਕਸਪੀਰੀਅੰਸ ਕਹੀਏ ਤੇ ਜਿੱਦਾਂ ਇਹਦੀ ਹਿਸਟਰੀ ਇਹ ਆ ਜੀ ਕਿ ਇਹ ਬਣਿਆ ਸੀਗਾ ਅਠਾਰਾਂ ਸੌ ਉਣਾਸੀ ਦੇ ਵਿੱਚ ਇਹ ਬਣਿਆ ਦਾ ਆਇਰਨ ਫੁੱਟ bridge। ਤੇ ਸੈਕਿੰਡ ਵਰਲਡ ਵਾਰ ਕਹਿੰਦੇ ਜਦੋਂ ਹੋਈ ਤੇ ਉਦੋਂ ਇਹ ਡਿਸਟਰੋਏ ਹੋ ਗਿਆ, ਤੇ ਉਸ ਤੋਂ ਬਾਅਦ ਫਿਰ ਇਹਨੂੰ ਰੈਨੋਵੇਟ ਕੀਤਾ ਗਿਆ। ਤੇ ਇੱਕ ਵਾਰ ਰੈਨੋਵੇਟ ਨਹੀਂ ਹੋਇਆ, ਇਹ ਮਲਟੀਪਲ ਟਾਈਮ ਇਹਨੂੰ ਰੈਨੋਵੇਟ ਕਰਨਾ ਪਿਆ। ਤੇ ਅੱਜ ਦੇ ਟਾਈਮ ਦੇ ਵਿੱਚ ਇਹਨੂੰ ਕਹਿ ਦਿੰਦੇ ਆ ਜੀ ਲਵ ਲੌਕ bridge। ਲਓ ਤੁਸੀਂ ਵੀ ਵੇਖੋ ਸਾਰੇ ਜਾਣੇ। ਤੇ ਇਹ ਸਾਰੇ ਹੀ bridge ਤੇ ਦੋਨਾਂ ਸਾਈਡ ਤੋਂ ਮੇਨ ਜਿਹੜੀ ਰਿਵਰ ਆ, ਦੋਨਾਂ ਸਾਈਡ ਤੋਂ ਆਪਾਂ ਇਹ bridge ਦੇ ਉੱਪਰ ਜਾ ਸਕਦੇ ਹਾਂ। ਤੇ ਇਹਦੇ ਤੋਂ ਬਹੁਤ ਹੀ ਸੋਹਣਾ ਨਜ਼ਾਰਾ ਇਹ ਸਾਰੀ ਨਦੀ ਦਾ ਆਲੇ ਦੁਆਲੇ ਜਿਹੜਾ ਵੀ ਮਾਈਨਸ ਦਾ ਏਰੀਆ ਵਾ, ਤੇ ਬਹੁਤ ਹੀ ਸੋਹਣਾ ਇਹ ਨਜ਼ਾਰਾ ਵੇਖਣ ਵਾਲਾ ਵਾ। ਤੇ ਟੂਰਿਸਟ ਜਿਹੜੇ ਵੀ ਆਉਂਦੇ ਆ, ਜਿੱਦਾਂ ਇੱਥੇ ਦਾ ਇੱਕ ਮੇਨ ਟਾਵਰ ਹੋ ਗਿਆ, ਉੱਥੇ ਜ਼ਰੂਰ ਜਾਂਦੇ ਆ। ਤੇ ਮੇਨ ਜਿਹੜੀ ਆ ਰਿਵਰ ਆ, ਇਹਦੇ ਉੱਪਰ ਸਥਿਤ ਆ ਇਹ ਲਵ ਲੌਕ bridge, ਤੇ ਇਹਦੇ ਉੱਪਰ ਜ਼ਰੂਰ ਆਉਂਦੇ ਆ, ਜ਼ਰੂਰ ਵੇਖ ਕੇ ਜਾਂਦੇ ਆ। ਤੇ ਤੁਸੀਂ ਵੀ ਜਦੋਂ ਲਾਈਫ ਦੇ ਵਿੱਚ ਆਓ ਕਿਤੇ ਜਰਮਨੀ frankfurt city ਦੇ ਵਿੱਚ ਆ, ਭੈਣਾਂ ਨੂੰ ਪਤਾ ਨਹੀਂ, ਇਹ ਮੈਨੂੰ ਲੱਗਦਾ ਇਹਨਾਂ ਦੇ ਲੌਕ ਨਹੀਂ ਖੁੱਲ੍ਹਣ ਦੇ ਹੋਣੇ ਆ ਜਿਹੜੇ ਲਵ ਸ਼ਵ ਵਾਲੇ ਲਾ ਗਈਆਂ, ਤੇ ਮੈਨੂੰ ਲੱਗਦਾ ਇਹ ਛਾਲ ਛੂਲ ਮਾਰਨ ਦੀ ਤਿਆਰੀ 'ਚ ਸੀਗੀਆਂ ਦੋਵੇਂ ਬੈਠੀਆਂ। ਤੇ ਮੈਨੂੰ ਇਹਨਾਂ ਵੱਲ ਵੇਖ ਕੇ ਡਰ ਲੱਗਿਆ ਕਿ ਥੋੜ੍ਹਾ ਜਿਹਾ ਵੀ bridge ਹੈ ਨਾ ਹਿੱਲਿਆ ਤੇ ਇਹ ਡਿੱਗ ਸਕਦੀਆਂ ਵਾ।
ਤੇ ਚਲੋ ਪਤਾ ਨਹੀਂ ਵਿਚਾਰੀਆਂ ਬਚੀਆਂ ਕਿ ਨਹੀਂ। ਤੇ ਇਹ ਹੈਗਾ ਜੀ ਥੋੜ੍ਹਾ ਜਿਹਾ ਕਰਵ ਸ਼ੇਪ ਦੇ ਵਿੱਚ, ਸਿੱਧਾ ਨਹੀਂ ਆ, ਕਰਵ ਸ਼ੇਪ ਦੇ ਵਿੱਚ ਬਹੁਤ ਹੀ ਸੋਹਣਾ bridge ਬਣਿਆ ਵਾ। ਤੇ ਅੱਜ ਦੇ ਟਾਈਮ 'ਚ ਇਹਦਾ ਆਇਰਨ ਫੁੱਟ bridge ਤੋਂ ਲਵ ਲੌਕ bridge ਨਾਮ ਇਸ ਕਰਕੇ ਪਿਆ, ਇਹਦੇ ਨਾਲ ਇਹ ਕਹਿ ਸਕਦੇ ਹਾਂ ਕਿ ਇਹਦੇ ਕਪਲਸ ਦੇ ਟਰਡੀਸ਼ਨ ਦੇ ਨਾਲ ਹੈ ਨਾ, ਜਿਹੜੇ ਲਵ ਬਰਡਸ ਆ ਉਹਨਾਂ ਨੇ ਪੈਡਲੌਕਸ ਲਾ ਕੇ ਜਿੰਦਰੇ ਲਾਏ ਤੇ ਜਿਹੜੀਆਂ ਉਹਨਾਂ ਦੀਆਂ ਕੀਜ਼ ਆ ਉਹ ਨਦੀ ਦੇ ਵਿੱਚ ਸੁੱਟ ਦਿੰਦੇ ਆ। ਤੇ ਉਹ ਕਹਿੰਦੇ ਆ ਕਿ ਇਹ ਜਿਹੜਾ ਹੈ ਨਾ ਅਸੀਂ ਪੈਡਲੋਕ ਲਾਉਂਦੇ ਆ, ਇਹ ਸਿੰਬਲ ਆ ਸਾਡੇ ਅਨਬ੍ਰੇਕੇਬਲ ਲਵ ਦਾ। ਤੇ ਇਹ ਮਤਲਬ ਅੱਜ ਦੇ ਟਾਈਮ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਇਹਦਾ ਲਵ ਲੌਕ bridge ਦਾ ਜਿਹੜਾ ਨੇਮ ਚੇਂਜ ਹੋਇਆ ਲਵ ਲੌਕ bridge iron foot bridge ਤੋਂ। ਸਭ ਤੋਂ ਪਹਿਲਾਂ ਇਹਦਾ ਨਾਮ ਆਇਰਨ ਫੁੱਟ bridge ਸੀਗਾ, ਆਈਜ਼ਨਰ ਸਟੈਗ ਵੀ ਕਹਿੰਦੇ ਇਹਨੂੰ। ਤੇ ਉਸ ਤੋਂ ਬਾਅਦ ਫਿਰ ਜਦੋਂ ਜਿਉਂ-ਜਿਉਂ ਹੈ ਨਾ ਕੋਈ ਲਵ ਬਰਡਸ ਆਉਣ ਲੱਗੇ, ਦੋ ਕਪਲ ਆਉਣ ਲੱਗੇ, ਤੇ ਉਹਨਾਂ ਨੇ ਲੌਕਸ ਲਾ ਕੇ ਤੇ ਫਿਰ ਚਾਬੀਆਂ ਰਿਵਰ ਦੇ ਵਿੱਚ ਸੁੱਟਣੀਆਂ ਸ਼ੁਰੂ ਕਰਤੀਆਂ। ਤੇ ਆਹ ਮੈਨੂੰ ਬਹੁਤ ਹੀ ਹਾਸੇ ਵਾਲੀ ਗੱਲ ਲੱਗੀ, ਰੋਬ ਲਵਸ ਸੱਸ, ਪਿਆਰ ਤੇ ਸੱਸ ਹੈ ਨਾ, ਮੈਨੂੰ ਨਹੀਂ ਲੱਗਦਾ ਇਹਨਾਂ ਦੋਵਾਂ ਸ਼ਬਦਾਂ ਦਾ ਆਪਸ 'ਚ ਕੋਈ ਮੇਲ ਆ, ਪਰ ਕਿਸੇ ਨੇ ਇੱਦਾਂ ਲਿਖ ਕੇ ਲੌਕ ਲਾਇਆ ਤੇ ਮੈਨੂੰ ਬੜੀ ਜ਼ਿਆਦਾ ਖੁਸ਼ੀ ਹੋਈ ਇਹਨੂੰ ਵੇਖ ਕੇ। ਤੇ ਬਹੁਤ ਹੀ ਜ਼ਿਆਦਾ ਹੈਵੀ ਸੀਗਾ, ਮਤਲਬ ਸਾਰੇ ਹੀ ਜਿਹੜੇ ਆ ਇਹਨਾਂ ਨੇ ਪੈਡਲੌਕਸ ਲਾਏ ਆ, ਮਤਲਬ ਜਿੰਦਰੇ, ਬਹੁਤ ਜ਼ਿਆਦਾ ਭਾਰ ਇਹਨਾਂ ਦਾ। ਤੇ ਪਤਾ ਨਹੀਂ ਇਹ ਜਿਹੜਾ bridge ਆ ਇਹ ਕਿੱਦਾਂ ਖੜ੍ਹਾ ਸੀਗਾ। ਤੇ ਜਦੋਂ ਇੱਥੇ ਕੋਈ ਫੰਕਸ਼ਨ ਹੁੰਦਾ ਵਾ, ਜਿੱਦਾਂ ਕਹਿ ਸਕਦੇ ਕੋਈ ਫੈਸਟੀਵਲ ਹੁੰਦਾ ਹੈ ਨਾ, ਗੋਰਿਆਂ ਦੇ ਗਰਮੀਆਂ ਦੇ ਵਿੱਚ, ਸਰਦੀਆਂ ਦੇ ਵਿੱਚ ਫੈਸਟੀਵਲ ਚੱਲਦੇ ਹੀ ਰਹਿੰਦੇ ਆ, ਆਪਾਂ ਸਾਰਿਆਂ ਨੂੰ ਪਤਾ ਕਿ ਇਹ ਬਹੁਤ ਇੰਜੋਏ ਕਰਦੇ ਆ। ਤੇ ਉਦੋਂ ਇਹ ਜਿੱਦਾਂ ਆਪਣੇ ਸ਼ੋਪਸ ਲੱਗਦੀਆਂ ਹੈ ਨਾ ਮੇਲਿਆਂ ਦੇ ਵਿੱਚ, ਤੇ ਉਦੋਂ ਇੱਦਾਂ ਇਹ ਛੋਟੇ ਛੋਟੇ ਲੌਕ ਅਤੇ ਨਾਲ ਇਹਨਾਂ ਦੀਆਂ ਕੀਜ਼ ਲੈ ਕੇ ਇੱਥੇ ਲੋਕ ਖੜ੍ਹੇ ਹੁੰਦੇ ਆ ਉਹਨਾਂ ਨੂੰ ਸੇਲ ਕਰਨ ਵਾਸਤੇ। ਤੇ ਜਿੱਦਾਂ ਵੀ ਕੋਈ ਦੋ ਜਣੇ ਆਉਂਦੇ ਆ, ਕੋਈ ਹਸਬੈਂਡ ਵਾਈਫ ਆ ਗਿਆ, ਕੋਈ ਹਸਬੈਂਡ ਵਾਈਫ ਤੇ ਆਪਾਂ ਨੂੰ ਵੈਸੇ ਪਤਾ ਹੀ ਆ ਵੀ ਕਿੱਥੇ ਉਹਨਾਂ ਨੇ ਲੌਕ ਲਾਉਣੇ ਆ, ਉਹ ਤੇ ਜਿਹੜੇ ਪਹਿਲੇ ਲੱਗੇ ਹੁੰਦੇ ਉਹਨਾਂ ਨੂੰ ਖੋਲ੍ਹਣ ਦੀ ਕੋਸ਼ਿਸ਼ 'ਚ ਹੁੰਦੇ ਆ। ਤੇ ਚਲੋ ਜੀ, ਜਿਹੜੇ ਵੀ ਲਵ ਬਰਡਸ ਆਉਂਦੇ ਆ ਉਹ ਬੜੀ ਖੁਸ਼ੀ ਨਾਲ ਇੱਕ ਲੌਕ ਲੈਂਦੇ ਆ ਉਹਨਾਂ ਤੋਂ, ਪਰਚੇਜ਼ ਕਰਦੇ ਆ, ਤੇ ਇੱਥੇ ਫਿਰ bridge 'ਤੇ ਉਹ ਲੌਕ ਲਾ ਕੇ ਤੇ ਜਿਹੜੀ ਕੀ ਆ ਉਹ ਪਾਣੀ ਦੇ ਵਿੱਚ ਸੁੱਟ ਦਿੰਦੇ ਆ। ਤੇ ਉਹਨਾਂ ਦਾ ਇਹ ਵਿਸ਼ਵਾਸ ਬਣ ਜਾਂਦਾ ਵਾ ਕਿ ਸਾਡਾ ਜਿਹੜਾ ਪਿਆਰ ਆ ਉਹ ਅਮਰ ਰਹੇਗਾ, ਮਤਲਬ ਅਨਬ੍ਰੇਕੇਬਲ ਹੋਏਗਾ, ਕਦੀ ਟੁੱਟ ਨਹੀਂ ਸਕੇਗਾ। ਤੇ ਬਾਕੀ ਉਹਨਾਂ ਦੀ ਕਿਸਮਤ। ਤੇ ਲਓ ਜੀ, ਆਪਾਂ ਵੇਖਦੇ ਹਾਂ ਨਜ਼ਾਰਾ, ਮਤਲਬ ਰਿਵਰ ਦਾ ਬਹੁਤ ਹੀ ਸੋਹਣਾ ਨਜ਼ਾਰਾ ਇੱਥੇ ਪੁਲ 'ਤੇ ਖੜ੍ਹੇ ਹੋ ਕੇ ਆਪਾਂ ਲੈ ਸਕਦੇ ਹਾਂ। ਇਹ ਬਹੁਤ ਹੀ ਇੱਕ ਸ਼ਾਂਤ ਜਿਹੀ ਜਗ੍ਹਾ ਵਾ, ਇੰਨੇ ਜ਼ਿਆਦਾ ਟੂਰਿਸਟ ਹੁੰਦੇ ਆ, ਫਿਰ ਵੀ ਇੱਦਾਂ ਲੱਗਦਾ ਵਾ ਜਿਵੇਂ ਇੱਥੇ ਕੋਈ ਰੌਲਾ ਰੱਪਾ ਨਹੀਂ ਆ, ਇੰਨੀ ਖੁੱਲ੍ਹੀ ਥਾਂ ਵਾ। ਦੂਜੀ ਸਾਈਡ 'ਤੇ ਵੀ ਰਿਵਰ ਦੇ ਆਪਾਂ ਨੂੰ ਉਹ ਦਿਖ ਰਹੀ ਆ, ਆਹ ਪੁਲ ਦਾ ਨਜ਼ਾਰਾ ਵਾ ਜੀ। ਹੇਠੋਂ ਖੜ੍ਹੇ ਹੋ ਕੇ ਆਪਾਂ ਫਿਰ ਵੀਡੀਓ ਬਣਾਈ ਜਦੋਂ ਆਪਾਂ ਪੁਲ ਤੋਂ ਥੱਲੇ ਆ ਗਏ ਸੀ। ਤੇ ਇੱਧਰੋਂ ਆਪਾਂ ਆ ਕੇ ਦੂਜੀ ਸਾਈਡ ਵੀ ਜਾ ਸਕਦੇ ਹਾਂ ਤੇ ਉੱਧਰ ਵੀ ਆਪਾਂ ਵਾਕ ਕਰ ਸਕਦੇ ਹਾਂ ਇਹ ਰਿਵਰ ਦੇ ਨਾਲ ਨਾਲ, ਤੇ ਇੱਧਰਲੀ ਸਾਈਡ 'ਤੇ ਵੀ ਆਪਾਂ ਵਧੀਆ ਵਾਕ ਕਰ ਸਕਦੇ ਹਾਂ। ਤੇ ਇਹ ਜਿਹੜੇ frankfurt ਸਿਟੀ ਦੇ ਲੋਕ ਹੈ, ਇੱਥੇ ਬਿਲਕੁਲ ਨੇੜੇ ਨੇੜੇ ਬਹੁਤ ਹੀ ਵਧੀਆ ਰਿਹਾਇਸ਼ੀ ਏਰੀਏ ਆ, ਘਰ ਆ।
ਹੋਟਲਸ ਬਣੇ ਹੋਏ ਆ, ਕਿਉਂਕਿ ਇਹ ਟੂਰਿਸਟ ਸਿਟੀ ਆ ਹੈ ਨਾ, ਟੂਰਿਸਟ ਬਹੁਤ ਜ਼ਿਆਦਾ ਆਉਂਦੇ ਆ। ਅਤੇ ਉਹਦੇ ਕਰਕੇ ਜਿੱਦਾਂ ਡੇਲੀ ਲੋਕ ਵਾਕ ਕਰਦੇ ਆ ਈਵਨਿੰਗ ਟਾਈਮ, ਡੇ ਟਾਈਮ ਵੀ ਜਦੋਂ ਮੌਸਮ ਵਧੀਆ ਹੋਵੇ, ਮਾਰਨਿੰਗ ਵੀ। ਅਤੇ ਇੱਥੇ ਹਮੇਸ਼ਾ ਆਪਾਂ ਨੂੰ ਥੋੜ੍ਹੇ ਬਹੁਤ ਥੋੜ੍ਹੇ ਬਹੁਤ ਲੋਕ, ਜਦੋਂ ਗਰਮੀ ਹੋਵੇ ਜ਼ਿਆਦਾ ਹੈ ਨਾ, ਆਪਾਂ ਨੂੰ ਪਤਾ ਟੂਰਿਸਟ ਆਏ ਹੁੰਦੇ ਆ, ਅਤੇ ਵੈਸੇ ਵੀ ਥੋੜ੍ਹੇ ਬਹੁਤ ਲੋਕ ਵੇਖਣ ਨੂੰ ਮਿਲ ਜਾਂਦੇ ਆ ਅਤੇ ਰੌਣਕ ਹਮੇਸ਼ਾ ਲੱਗੀ ਰਹਿੰਦੀ ਆ ਇੱਥੇ। ਅਤੇ ਆਪਾਂ ਇੱਥੇ ਡੇਲੀ ਆ ਜਾਈਦਾ ਵਾਕ ਕਰਨ, ਕਦੀ ਕਦਾਈ ਨਾਗਾ ਵੀ ਪੈ ਜਾਂਦਾ ਵਾ। ਅਤੇ ਅੱਜ ਆਪਾਂ ਬਿਲਕੁਲ ਉਹ bridge ਦੇ ਉੱਪਰ ਜਾ ਕੇ, ਆਪਣੇ ਘਰ ਤੋਂ ਜਿੱਦਾਂ ਅੱਧਾ ਪੌਣਾ ਘੰਟਾ ਲੱਗਦਾ ਵਾ, ਵਾਕਿੰਗ ਡਿਸਟੈਂਸ 'ਤੇ ਹੀ ਆ, ਅਤੇ ਆਪਾਂ ਜਾ ਕੇ ਅਤੇ ਇਹਨੂੰ ਸਾਰੇ ਨੂੰ ਐਕਸਪਲੋਰ ਕੀਤਾ ਅਤੇ ਫਿਰ ਆਪਾਂ ਵੀਡੀਓ ਬਣਾਈ ਤੁਹਾਡੇ ਵਾਸਤੇ। ਅਤੇ ਮੈਂ ਸੋਚਿਆ ਕਿ ਆਪਾਂ ਵਲੋਗ ਸ਼ੂਟ ਕਰਦੇ ਹਾਂ ਅਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਕਿ ਕਿਵੇਂ ਦਾ ਵਾ ਇਹ ਲਵ ਲੌਕ bridge ਅਤੇ ਇਹਦਾ ਕਿੱਦਾਂ ਇਹ ਨਾਂ ਪਿਆ। ਅਤੇ ਇਹ ਕਰੂਜ਼ ਲੱਗਾ ਵਾ ਜੀ, ਇਹ ਵੈਸੇ ਦੂਜੀਆਂ ਕੰਟਰੀਜ਼ ਨੂੰ ਜਾਂਦੇ ਆ, ਦੋ ਦੋ ਤਿੰਨ ਤਿੰਨ ਦਿਨ ਦਾ ਟ੍ਰਿਪ ਵੀ ਇੱਥੇ ਹੁੰਦਾ ਵਾ, ਪਰ ਛੋਟੀਆਂ ਜਿੱਦਾਂ ਫੈਰੀਆਂ ਜਾਂ ਕਹਿ ਲਓ ਕਰੂਜ਼ ਇੱਥੇ ਲੱਗੇ ਹੁੰਦੇ ਆ ਛੋਟੇ, ਉਹ ਆਪਾਂ ਨੂੰ ਇੱਕ ਘੰਟੇ ਦਾ ਟੂਰ ਕਰਾਉਂਦੇ ਆ। ਜਿੱਦਾਂ ਪਾਣੀ ਦੇ ਵਿੱਚ ਹੈ ਨਾ ਆਪਾਂ ਜੇ ਰਹਿਣਾ ਹੋਵੇ ਤਾਂ ਆਪਾਂ ਨਦੀ ਦੇ ਵਿੱਚ ਕਰੂਜ਼ 'ਤੇ ਆਪਾਂ ਬੈਠ ਕੇ ਇੰਜੋਏ ਕਰ ਸਕਦੇ ਹਾਂ। ਅਤੇ ਬਾਕੀ ਇੱਥੇ ਦੋ ਫੈਸਟੀਵਲ ਹੋਏ ਆ ਅਤੇ ਆਪਾਂ ਦੋਨੋਂ ਹੀ ਉਹਨਾਂ ਨੂੰ ਕੈਚ ਕੀਤਾ ਵਾ, ਅਤੇ ਛੇਤੀ ਉਹਨਾਂ ਦਾ ਵੀ ਆਪਾਂ ਵਲੋਗ ਬਣਾ ਕੇ ਤੁਹਾਨੂੰ ਜ਼ਰੂਰ ਵਿਖਾਵਾਂਗੇ, ਕਿਉਂਕਿ ਗੋਰੇ ਬਹੁਤ ਜ਼ਿਆਦਾ ਇੰਜੋਏ ਕਰਦੇ ਆ, ਲਾਈਫ ਨੂੰ ਜਿਉਂਦੇ ਆ ਅਸਲ ਦੇ ਵਿੱਚ। ਮੈਂ ਹਮੇਸ਼ਾ ਇਹੀ ਕਹਿੰਦੀ ਹੁੰਦੀ ਕਿ ਤਾਂ ਹੀ ਇਹ ਜ਼ਿਆਦਾ ਉਮਰ ਲੰਬੀ ਜਿਉਂਦੇ ਆ, ਕਿਉਂਕਿ ਇਹ ਇੰਜੋਏ ਕਰਦੇ ਆ, ਖੁਸ਼ ਰਹਿੰਦੇ ਆ, ਮਤਲਬ ਦੂਜੇ ਨੂੰ ਵੀ ਵੇਖ ਕੇ ਖੁਸ਼ ਹੁੰਦੇ ਆ। ਮੇਨ ਗੱਲ ਕਹਿ ਲਈਏ, ਇਨਸਾਨ ਉਹੀ ਖੁਸ਼ ਰਹਿ ਸਕਦਾ ਜਿਹੜਾ ਦੂਜੇ ਨੂੰ ਖੁਸ਼ ਵੇਖ ਕੇ ਖੁਸ਼ ਹੋਵੇ, ਨਹੀਂ ਤਾਂ ਇਹੀ ਕੰਮ ਬੜਾ ਔਖਾ ਹੋ ਜਾਂਦਾ ਵਾ, ਅਤੇ ਜਿਹਦੇ ਨਾਲ ਅਸੀਂ ਆਪਣੇ ਆਪ ਨਾਲ ਵੀ ਕਹਿ ਲਓ ਆਪਣੇ ਆਪ ਨੂੰ ਡੈਮੇਜ ਕਰਦੇ ਹਾਂ, ਆਪਣੇ ਆਪ ਨੂੰ ਵੀ ਖਤਮ ਕਰਦੇ ਹਾਂ ਅਤੇ ਦੂਜਿਆਂ ਨੂੰ ਤਾਂ ਕਿੱਥੇ ਜਿਉਂਦਾ ਰਹਿਣ ਦਿੰਦੇ ਹਾਂ। ਚਲੋ ਆਪਾਂ ਇਹਨਾਂ ਵਿਚਾਰਾਂ 'ਚ ਨਹੀਂ ਪੈਣਾ। ਅਤੇ ਫਿਰ ਆਪਾਂ ਉੱਥੇ ਲਾਗੇ ਲਾਗੇ ਏਰੀਆ ਸਾਰਾ ਘੁੰਮੇ, ਅਤੇ ਇਹ ਜਿੱਦਾਂ ਹੋਟਲਸ ਬਣੇ ਆ ਅਤੇ ਇਹਨਾਂ ਦੇ ਲਾਗੇ ਜਿੱਦਾਂ ਸਾਹਮਣੇ ਇਹ ਛੋਟਾ ਜਿਹਾ ਪੁਲ ਆ, ਉਹ ਅੱਗੇ ਵੀ ਹੋਟਲ ਹੀ ਆ। ਅਤੇ ਇਹ ਜਿੱਦਾਂ ਕਹਿ ਲਓ ਕਿ ਛੋਟੀਆਂ ਛੋਟੀਆਂ ਇੱਥੇ ਫੈਰੀਆਂ ਜਾਂ ਜਿੱਦਾਂ ਛੋਟੇ ਛੋਟੇ ਕਹਿ ਲਓ ਕਿ ਪਾਣੀ ਵਾਲੇ ਜਿੱਦਾਂ ਜਹਾਜ਼ ਕਹਿ ਸਕਦੇ ਹਾਂ ਹੈ ਨਾ, ਬੇੜੀਆਂ ਵਗੈਰਾ ਆਪਣੇ ਜਿੱਦਾਂ ਆਮ ਲੈਂਗੁਏਜ 'ਚ ਕਹਿ ਦਿੰਦੇ, ਅਤੇ ਉਹ ਲੱਗੀਆਂ ਵਾ। ਜਿੱਦਾਂ ਇਹ ਲੋਕ ਇਹਨਾਂ ਨੂੰ ਰੈਂਟ ਲਈ ਬਾਏ ਕਰਦੇ ਆ ਅਤੇ ਜਿੱਦਾਂ ਪਾਣੀ ਦੇ ਵਿੱਚ ਆਪਣਾ ਇੰਜੋਇਮੈਂਟ ਕਰਦੇ ਆ, ਘੁੰਮਦੇ ਫਿਰਦੇ ਆ, ਪੂਰੀ ਜਿਹੜੀ ਮਾਈਨ ਆ ਉਹਨੂੰ ਵੇਖਦੇ ਆ। ਅਤੇ ਲਓ ਜੀ, ਹੁਣ ਆਪਾਂ ਵਲੋਗ ਦੀ ਸਮਾਪਤੀ ਵੱਲ ਆਈਏ ਅਤੇ thank you so ਮੱਚ ਮੇਰੇ ਇਸ ਵਲੋਗ ਨੂੰ ਵੇਖਣ ਵਾਸਤੇ, ਅਤੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਆਪਾਂ ਅੱਗੇ ਵੀ ਹੋਰ ਜਿਹੜੇ ਵਧੀਆ ਵਧੀਆ ਵਲੋਗ ਤੁਹਾਨੂੰ ਦਿਖਾ ਸਕੀਏ। ਅਤੇ ਹੁਣ ਇਸ ਤੋਂ ਬਾਅਦ ਅਗਲਾ ਵਲੋਗ ਜਿਹੜਾ ਆਊਗਾ ਜੀ, ਉਹ ਇੱਥੇ ਹੀ ਜਿਹੜਾ ਕਹਿ ਲਓ ਕਿ ਲਵ ਲੌਕ bridge ਦੇ ਨੇੜੇ ਨੇੜੇ ਇੱਕ ਇਹਨਾਂ ਦਾ ਗੋਰਿਆਂ ਦਾ ਮੇਲਾ ਲੱਗਾ, ਜਾਂ ਕਹਿ ਲਓ ਕਿ ਸਮਰ ਫੈਸਟੀਵਲ ਇਹਨਾਂ ਦਾ ਹੋਇਆ, ਅਤੇ ਉਹ ਸਾਰਾ ਬਹੁਤ ਹੀ ਵਧੀਆ ਵੇਖਣ ਵਾਲਾ ਨਜ਼ਾਰਾ ਸੀ। ਆਪਾਂ ਉਹਦਾ ਵੀ ਵਲੋਗ ਲੈ ਕੇ ਆਵਾਂਗੇ। ਅਤੇ thank you so ਮੱਚ ਜੀ ਵਲੋਗ ਵੇਖਣ ਵਾਸਤੇ, ਅਤੇ ਬਣੇ ਰਹੋ ਆਪਣੇ ਚੈਨਲ ਦੇ ਨਾਲ, ਅਤੇ ਮਿਲਦੇ ਹਾਂ ਜੀ ਅਗਲੇ ਵਲੋਗ ਦੇ ਵਿੱਚ। Thank you so ਮੱਚ ਜੀ।